ਹੁਣੇ ਕੀ ਕਰਨ ਡਈ ਆ?
ਹਾਂਜੀ ਦੀਦੀ, ਆਇਓ, ਮੈਂ ਚਾਹ ਬਣਾਉਣੀ ਆ।
ਦੀਦੀ ਕਹਿੰਦੇ ਚਾਹ ਬਣਾ ਦੇ ਹੁਣ।
ਚਾਹ ਦਾ ਕਿਹਾ ਸੀ ਵਿਚਾਰੀ ਨੇ, ਮੈਂ ਤੇ ਕਿਹਾ ਸੀ ਕੁਛ ਦੱਸ ਦੇ ਜੇ ਕੁਝ ਖਾਣਾ ਪੀਣਾ ਹੀ ਆ ਤੇ ਫਿਰ। ਪਰ ਵਿਚਾਰੀ ਸੈਡ ਹੋਈ ਪਈ ਜ਼ਿਆਦੀ।
ਕੀਤੀ ਗੱਲ?
ਮੈਂ ਸੌਰੀ ਮੰਗ ਲਈ ਹੈ, ਕੋਈ ਗੱਲ ਨਹੀਂ। ਵੱਡੀ ਆ ਸਾਡੀ ਦੀਦੀ ਹਨਾ, ਮੈਂ ਸੌਰੀ ਮੰਗ ਲਈ ਹੈ।
ਮੰਗ ਲਈ ਆ?
ਤੇ ਮੈਂ ਕਿਹਾ ਵੀ ਕੁਛ ਖਾਣਾ ਹੋਰ? ਕਹਿੰਦੇ ਨਹੀਂ, ਕੱਲੀ ਚਾਹ ਹੀ। ਮੈਂ ਕਿਹਾ ਵੀ ਚਲ ਚਾਹ ਹੀ ਬਣਾ ਦਿੰਨੀ ਆ ਹਨਾ।
ਬਣ ਗਈ ਚਾਹ ਸੋਨੀਆ?
ਹਾਂਜੀ ਦੀਦੀ, ਬਣ ਗਈ ਚਾਹ, ਬਸ ਲੈ ਕੇ ਆਉਣ ਲੱਗੀ ਆ।
ਚੱਲ ਆ ਨਾਲ ਦੋਵੇਂ ਜਣੀ ਮੇਰੀ ਗੱਲ ਸੁਣੋ ਤੇ ਉੱਥੇ ਬਾਹਰ ਆ ਜਾਓ ਤੇ ਨਾਲ ਇਹਨੂੰ ਵੀ ਕੋਈ ਖਿਚੜੀ ਖਾਚੜੀ ਬਣਾ ਦੇ ਚੰਗਾ।
ਬਣਾ ਦੇਣੀ ਦੀਦੀ।
ਆਹੋ, ਚੱਲ ਆਓ, ਮੇਰੀ ਗੱਲ ਸੁਣੋ।
ਹਲੋ ਦੀਦੀ ਚਾਹ।
ਇੱਥੇ ਰੱਖ ਦੇ ਤੇ ਇੱਥੇ ਬਹੁ ਦੋਵੇਂ ਜਾਣੀਆਂ। ਮੈਂ ਨਾ ਸ਼ਹਿਰ ਨੂੰ ਜਾਣਾ ਵਾ।
ਹਾਂਜੀ ਦੀਦੀ।
ਤੇ ਮੈਨੂੰ ਦੱਸ ਦੋ ਵੀ ਸੂਟ ਕਿੱਦਾਂ ਦੇ ਲੈਣੇ ਦੋਵਾਂ ਨੇ, ਗਰਮ ਲੈਣੇ ਆ ਕਿ ਠੰਡੇ ਲੈਣੇ ਆ?
ਨਹੀਂ ਦੀਦੀ। ਨਹੀਂ ਦੀਦੀ, ਰਹਿਣ ਦਿਓ ਤੁਸੀਂ, ਤੁਹਾਡਾ ਅੱਗੇ ਬੜਾ ਖਰਚਾ ਹੋ ਜਾਂਦਾ ਵਾ। ਤੁਸੀਂ ਰਹਿਣ ਦਿਓ ਸੂਟ, ਕੋਈ ਗੱਲ ਨਹੀਂ, ਸਾਡੇ ਕੋਲ ਹੈਗੇ ਆ ਸੂਟ।
ਨਹੀਂ ਨਹੀਂ, ਕੋਈ ਗੱਲ ਨਹੀਂ, ਅੱਗੇ ਵੀ ਮੈਂ ਤੁਹਾਨੂੰ ਬਣਾ ਕੇ ਦਿੰਨੀ ਆ ਤੇ ਮੈਂ ਆਖਿਆ ਸੋਚਿਆ ਅੱਜ ਵੀ ਮੈਂ ਜਾਨੀ ਆ ਤੇ ਨਾਲੇ ਤੁਹਾਡੇ ਲਈ ਦੋਵਾਂ ਲਈ ਇੱਕ ਇੱਕ ਸੂਟ ਲੈ ਆਨੀ ਆ। ਇੱਕ ਇੱਕ ਲੈਣਾ ਕਿ ਦੋ ਦੋ ਲੈਣੇ ਆ?
ਗਰਮੀ ਲੈ ਅਜੇ ਦੀਦੀ ਤੁਸੀਂ ਗਰਮੀਆਂ ਵਾਲੇ ਲਿਆ ਕੇ ਦਿੱਤੇ ਆ ਇੱਕ ਸੂਟ, ਤੇ ਕੋਈ ਗੱਲ ਨਹੀਂ, ਅਜੇ ਤੇ ਠੰਡ ਆਈ ਨੂੰ 10 ਦਿਨ ਹੀ ਹੋਏ ਆ ਤੇ ਅਜੇ ਨਹੀਂ ਕੋਈ ਲੋੜ ਹੈਗੀ ਸੂਟਾਂ ਦੀ। ਤੁਸੀਂ ਅਜੇ ਫੀਸਾਂ ਵੀ ਤਾਰੀਆਂ ਬੱਚਿਆਂ ਦੀਆਂ। ਕੋਈ ਨਹੀਂ, ਜਦੋਂ ਜ਼ਿਆਦਾ ਠੰਡ ਹੋ ਗਈ ਨਾ ਤੇ ਫਿਰ ਤੁਸੀਂ ਸੂਟ ਲੈ ਦਿਓ। ਕੋਈ ਗੱਲ ਨਹੀਂ, ਓਦਾਂ ਤੁਹਾਡਾ ਬਥੇਰਾ ਖਰਚਾ ਹੋਣ ਡਿਆ ਘਰ।
ਬਸ ਕਰੋ, ਬਸ ਕਰੋ, ਬਹੁਤੀਆਂ ਸਿਆਣੀਆਂ ਨਾ ਬਣੋ ਵੀ। ਜੇ ਤੁਸੀਂ ਸਿਆਣੀਆਂ ਬਣ ਗਈਆਂ ਤੇ ਮੇਰਾ ਖਰਚਾ ਕੌਣ ਕਰਾਊਗਾ ਹੈ? ਤੇ ਆ ਚਾਹ ਫੜੋ, ਪੀਓ।
ਕੋਈ ਨਹੀਂ ਦੀਦੀ, ਤੁਸੀਂ ਪੈਸੇ ਦੇ ਦਿਓ ਸਾਨੂੰ, ਤੇ ਅਸੀਂ ਆਪੇ ਭਾਟੀ ਕੋ ਚਲ ਜਾਂਗੇ, ਆਪਣੀ ਪਸੰਦ ਦਾ ਲੈ ਆਵਾਂਗੇ ਫਿਰ।
ਚਲੋ ਕੋਈ ਨਹੀਂ, ਉਹ ਵੀ ਵੇਖ ਲਾਂਗੇ।
ਬਹੁਤਾ ਤੁਸੀਂ ਕਹਿਣ ਡੇ ਜੇ ਤੇ।
ਉਹ ਵੀ ਟਾਈਮ ਆਊਗਾ ਤੇ ਵੇਖ ਲਾਂਗੇ। ਤਾਂ ਚਾਹ ਫੜੋ, ਪੀਓ, ਠੰਡੀ ਹੋ ਜਾਣੀ ਆ ਫਿਰ।
ਅਸੀਂ ਨਾਲ ਹੀ ਚੱਲ ਜਾਂਗੇ ਦੀਦੀ ਤੁਹਾਡੇ।
ਚਲੋ ਕੋਈ ਨਹੀਂ, ਨਾਲ ਹੀ ਚੱਲ ਜਿਓ।
ਹਨਾ? ਨਾਲੇ ਨਾਲੇ ਦੀਦੀ ਅਸੀਂ ਪਾਣੀ ਪੂਰੀ ਖਾ ਕੇ ਆਵਾਂਗੇ।
ਭਾਟੀ।
ਖਵਾਲ ਦਾਂਗੇ, ਖਵਾਲ ਦਾਂਗੇ। ਠੀਕ ਆ, ਚਲੋ ਚਾਹ ਪੀਓ ਹੁਣ।
ਚਲੋ ਚਲੋ ਚਾਹ ਪੀ ਲਓ।
ਮੈਂ ਵੇਖਿਆ ਤੁਹਾਡੇ ਤੇ ਦਿਲ ਹੀ ਹੈ ਨਹੀਂ ਆ। ਮੈਂ ਮਾੜਾ ਜਿਹਾ ਦੁਖੀ ਜੀ ਹੋਈ ਆ ਤੇ ਤੁਸੀਂ ਤੇ ਨਾਲ ਹੀ ਇਮੋਸ਼ਨਲ ਹੋ ਗਈਆਂ ਵਾ। ਹੈਂ, ਦਿਲ ਵੱਡੇ ਰੱਖਿਆ ਕਰੋ ਵੀ, ਇਨਸਾਨਾਂ ਨਾਲ ਇਹ ਕੋਈ ਤੇ ਹੁੰਦਾ ਹੀ ਰਹਿੰਦਾ ਵਾ। ਤੇ ਵੇਖ ਮੈਂ ਵੀ ਏਡਾ ਵੱਡਾ ਜੇਰਾ ਕਰਕੇ ਆਈ ਆ, ਹੈਂ, ਤੇ ਏਦਾਂ ਨਾ ਕਰਿਆ ਕਰੋ ਵੀ ਦੁਖੀ ਨਾ ਰਿਹਾ ਕਰੋ ਵੀ।
ਸਾਨੂੰ ਤੇ ਦੀਦੀ ਪਤਾ ਹੀ ਨਹੀਂ ਸੀ ਕਿ ਤੁਸੀਂ ਇੰਨੇ ਜ਼ਿਆਦਾ ਦੁਖੀ ਹੋ, ਪਰ ਅੱਜ ਮੈਂ ਤੁਹਾਨੂੰ ਵੇਖਿਆ, ਮੇਰੇ ਕੋਲ ਵੇਖ ਕੇ ਰਿਹਾ ਨਹੀਂ ਗਿਆ। ਮੈਂ ਅੱਗੇ ਤੋਂ ਤੁਹਾਡੇ ਨਾਲ ਨਹੀਂ ਲੜਦੀ, ਪਰ ਤੁਸੀਂ ਵੀ ਸਾਡੇ ਨਾਲ ਪਿਆਰ ਨਾਲ ਰਿਹਾ ਕਰੋ।
ਲੋਕੀ ਤੇ ਗੱਲਾਂ ਕਰਦੇ ਆ ਬਾਊ, ਵੇਖ ਜਿਨ੍ਹਾਂ ਦੇ ਹੋਈਆਂ ਹੁੰਦੀਆਂ ਵਾ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਨਾਲ ਕੀ ਬੀਤਣ ਡਈ ਆ। ਲੋਕਾਂ ਦੀਆਂ ਤੇ ਮੂੰਹ ਨਹੀਂ ਫੜੇ ਜਾਂਦੇ ਵੀ।
ਸਹੀ ਗੱਲ ਆ ਦੀਦੀ, ਸਾਨੂੰ ਸਾਰਾ ਕੁਝ ਮਿਲਦਾ ਵਾ। ਤੁਸੀਂ ਟਾਈਮ ਤੋਂ ਪਹਿਲਾਂ ਹੀ ਸਾਨੂੰ ਸੂਟ ਬੂਟ, ਹਰ ਇੱਕ ਚੀਜ਼ ਖਾਣ ਪੀਣ ਨੂੰ, ਪਾਉਣ ਲਾਉਣ ਨੂੰ ਲਿਆ ਕੇ ਦਿੰਦੇ ਹੋ, ਸਾਨੂੰ ਤਾਂ ਨਹੀਂ ਮਹਿਸੂਸ ਹੁੰਦਾ।
ਪਰ ਤੁਹਾਨੂੰ ਤੁਸੀਂ ਜਿਹੜਾ ਇੰਨਾ ਇੰਨਾ ਕੁਝ ਜਰਦੇ ਪਏ ਹੋ, ਪਰ ਫਿਰ ਵੀ ਸਾਡੇ ਵਿੱਚ ਖੁਸ਼ ਰਹਿੰਦੇ ਹੋ ਤੇ ਸਾਨੂੰ ਕਦੀ ਫੀਲ ਵੀ ਨਹੀਂ ਹੋਣ ਦਿੱਤਾ ਤੁਸੀਂ।
ਖੁਸ਼ ਮੈਂ ਕਿਉਂ ਨਾ ਰਵਾਂ ਵੀ? ਮੇਰਾ ਇੰਨਾ ਸੋਹਣਾ ਪਰਿਵਾਰ ਵਾ ਤੇ ਮੈਂ ਆਪਣੇ ਪਰਿਵਾਰ 'ਚ ਖੁਸ਼ ਹੀ ਰਹਿਣਾ ਵਾ। ਜੇ ਤੁਸੀਂ ਖੁਸ਼ ਹੋ ਤੇ ਮੈਂ ਵੀ ਖੁਸ਼ ਵਾਂ।
ਚਲੋ ਅਸੀਂ ਤੇ ਕਹਿੰਦੇ ਆ ਦੀਦੀ, ਪਰਮਾਤਮਾ ਤੁਹਾਨੂੰ ਇਦਾਂ ਹੀ ਖੁਸ਼ ਰੱਖੇ।
ਚਲੋ ਚਲੋ, ਹੁਣ ਉੱਠੋ ਵੀ, ਜ਼ਿਆਦਾ ਨਾ ਮੈਨੂੰ ਨਾ ਸੁਝਾਅ ਨਾ ਦਿਓ ਵੀ, ਤੇ ਜਿਹੜਾ ਰੋਬ ਆ ਨਾ ਮੇਰਾ ਉਹ ਓਦਾਂ ਹੀ ਰਹਿਣਾ ਵਾ। ਇਹ ਨਾ ਸੋਚਿਓ ਵੀ ਅੱਜ ਦੀਦੀ ਦੁਖੀ ਹੋ ਗਈ ਹੈ ਤੇ ਦੀਦੀ ਨਰਵਸ ਹੋ ਕੇ ਤੇ ਬਹਿ ਜਾਊਗੀ, ਠੀਕ ਆ ਨਾ? ਮੇਰਾ ਰੋਬ ਤੁਹਾਡੇ ਤੇ ਏਦਾਂ ਹੀ ਚੱਲਦਾ ਰਹਿਣਾ ਵਾ।
ਚੱਲ ਕੋਈ ਨੀ ਦੀਦੀ, ਏਦਾਂ ਹੀ ਰੱਖਿਓ ਰੋਬ ਆਪਣਾ।
ਹਾਂ, ਏਦਾਂ ਹੀ ਰਹਿਣਾ।
ਹਾਂ, ਪਰ ਸੂਟ ਲੈਣ ਆਪਾਂ ਨਾਲ ਜਾਣਾ ਜੀ ਤੁਹਾਡੇ।
ਚਲੋ ਚਲੋ, ਤੇ ਸਵੇਰੇ ਮੈਂ ਜਾਊਂਗੀ, ਸਵੇਰੇ ਮੈਂ ਜਾਊਂਗੀ, ਉਹ ਸਵੇਰੇ ਆਊਗੀ ਤੇ ਫੇਰ ਵੇਖਾਂਗੇ ਵੀ ਕੀ ਕਰਨਾ ਵਾ। ਇਹ ਨਾ ਸੋਚਿਓ ਵੀ ਮੈਂ ਤੁਹਾਨੂੰ ਕੱਲੀਆਂ ਨੂੰ ਰੈਬ ਬਾਗਾ ਖੋਲਦਾ ਤੁਹਾਡੀ ਤੇ ਤੁਸੀਂ ਚੱਲ ਜਾਓਗੇ। ਤੁਸੀਂ ਕਿੱਡੀਆਂ ਮੈਨੂੰ ਭਾਟੀਏ ਦੀ ਦੁਕਾਨ ਸੁਣਾਉਣ ਡੀਆਂ ਵਾ। ਚਲੋ ਚਲੋ, ਚੱਲ ਨੀ ਤੂੰ ਵੀ ਉੱਠ, ਤੂੰ ਤੇ ਬਿਮਾਰ ਸੀ ਹੈਂ, ਹੁਣ ਬੜੀ ਛੇਤੀ ਸੂਟ ਦੇ ਨਾਲ ਨਾਲ ਤੂੰ ਵੀ ਠੀਕ ਹੋ ਗਈ ਆ।
ਸੂਟ ਤੇ ਨਾਲ ਦੀਦੀ ਮੈਂ ਉੱਠ ਕੇ ਬਾਹਰ ਆ ਗਈ ਕਿ ਦੀਦੀ ਸੂਟ ਦਈ ਸੋਨੀਆ ਨੂੰ ਲੈ ਕੇ ਤੇ ਇਹਨੂੰ ਰਹਿਣ ਦਿਓ ਇੱਥੇ ਘਰੇ ਤੇ ਮੈਨੂੰ ਲੈ ਜਿਓ।
ਆਹਾ ਹਾ, ਤੈਨੂੰ ਰਹਿਣ ਦਾ, ਉਹਨੂੰ ਰਹਿਣ ਦਾ ਤੇ ਤੈਨੂੰ ਲੈ ਜਾ ਮੈਂ।
ਮੈਨੂੰ ਲੈ ਜਿਓ ਨਾਲ।
ਬੱਲੇ ਨੀ ਕਿੱਡੀਆਂ ਚਲਾਕ ਬਣਦੀਆਂ ਵੀ ਦੀਦੀ ਅੱਜ ਮਾੜੀ ਦੁਖੀ ਹੋ ਗਈ ਆ, ਅਸੀਂ ਉੱਤੋਂ ਦੀ ਵੱਲ ਜੀਏ ਵੀ। ਕੀ ਏ ਹਾਈ ਤੇ ਫਰਿੱਜ ਤੇ ਵੇਖ ਕੋਈ ਖਾਣ ਨੂੰ ਹੈਗਾ ਵਾ, ਨਾਰ ਲਿਆਂਦੇ ਮੈਂ ਕੱਲ ਦੇ, ਲਿਆ ਮੈਨੂੰ, ਮੇਰਾ ਦਿਲ ਕਰਨ ਡਿਆ ਕੁਝ ਖਾਣ ਨੂੰ।
ਠੀਕ ਹੈ ਦੀਦੀ, ਆ ਗਈ।
ਲਿਆਏ ਲੈ ਛੇਤੀ।
ਹਲੋ ਦੀਦੀ, ਕੱਢ ਲੋਗੇ ਆਪੇ?
ਇਹ ਕੱਟ ਕੇ ਵੀ ਦੇ ਕੇ ਮੈਂ ਏਦਾਂ ਖਾ ਲੈਣੇ ਆ।
ਮੈਂ ਦੀਦੀ ਖਾਣਾ ਬਣਾਉਣ ਲੱਗੀ ਸੀ, ਤੁਸੀਂ ਕਰ ਲਓ ਤੇ ਨਾਲ ਟਿਸ਼ੂ ਪੇਪਰ ਲੈ ਲਓ।
ਠੀਕ ਆ, ਜਾ ਫਿਰ। ਪਨੀਰ ਬਣਾ ਲਈ ਅੱਜ?
ਠੀਕ ਹੈ ਦੀਦੀ, ਬਣਾ ਲੈਣੀ।
ਆਹੋ, ਮੇਰਾ ਦਿਲ ਕਰਨ ਡਿਆ ਪਨੀਰ ਖਾਣ ਨੂੰ। ਅੱਜ ਪਨੀਰ ਬਣਾਉਣਾ ਸੀ।
ਦੀਦੀ, ਪਨੀਰ ਤਾਂ ਇੰਨਾ ਕੀ ਆ, ਤੇ ਜਾਂ ਫਿਰ ਹੋਰ ਲੈ ਆਉਂਦੇ।
ਹਾਂ। ਨਹੀਂ, ਹੋਰ ਨਹੀਂ ਲਿਆਉਣਾ, ਏਦਾਂ ਕਰ ਇਹ ਮੇਰੇ ਵਾਸਤੇ ਤੇ ਨਿਆਣਿਆਂ ਵਾਸਤੇ ਬਣਾ ਲਾ।
ਜੀ, ਪਰ ਮੈਂ ਵੀ ਪਨੀਰ ਨਾਲ ਰੋਟੀ ਖਾਣੀ ਸੀ, ਮੰਗਾ ਹੀ ਲਓ ਥੋੜਾ ਜਿਹਾ। ਤੇ ਫਿਰ ਮੰਮੀ ਵੀ ਰਹਿ ਜਾਣੀ ਨਾ।
ਆਪਣੇ ਬੰਦੇ ਨੂੰ ਕਹਿ, ਆਪਣੇ ਬੰਦੇ ਨੂੰ ਕਹਿ ਕੇ ਉਹ ਲੈ ਆਵੇ, ਮੈਂ ਥੋੜਾ ਲਿਆਉਣਾ ਹੁਣ। ਜਾਂ ਆਪਣੇ ਬੰਦੇ ਨੂੰ ਕਹਿ ਥੋੜਾ ਪਨੀਰ ਲੈ ਆਵੇ, ਤੂੰ ਵੀ ਖਾਣਾ ਤੇ, ਨਹੀਂ ਤੇ ਮੂੰਗੀ ਮਸਰੀ ਧਰ ਲੋ, ਬਥੇਰੀ ਪਈ ਉੱਥੇ।
ਦੀਦੀ, ਫਿਰ ਮੰਮੀ ਕਿੱਦਾਂ ਖਾਣਗੇ?
ਮੰਮੀ ਦੀ ਨਾ ਤੂੰ ਸੋਚ, ਕੋਈ ਨੀ ਮੈਂ ਆਪਣੇ ਵਿੱਚੋਂ ਦੇ ਦਾਂਗੀ, ਜਦੋਂ ਮੈਂ ਖਾਣਾ ਨਾ ਉਹ ਚ ਮੰਮੀ ਨੂੰ ਮਾਸਾ ਦੇ ਦਾਂਗੀ, ਤੇ ਤੁਸੀਂ ਆਪਣਾ ਸੋਚ ਲਓ, ਜਾ ਕੇ ਬਣਾ ਲਓ ਕੁਝ।
ਖਾ ਲਿਆ ਪਨੀਰ, ਲੈ ਲਿਆ ਸਵਾਦ।
ਅਸਲੀ ਰੂਪ ਚ ਫੇਰ ਆ ਗਈ ਆ ਭੈਣ ਜੀ ਆਪਣੇ ਚ। ਕਹਿੰਦੀ ਹੈ ਕਿ ਪਨੀਰ ਮੇਰੇ ਜੋਗਾ ਤੇ ਨਿਆਣੇ ਜੋਗਾ ਬਣਾਓ ਤੇ ਆਪਣੇ ਵਾਸਤੇ ਮੂੰਗੀ ਮਸਰਾਂ ਦੀ ਦਾਲ ਬਣਾਓ। ਤੇ ਜੇ ਮੈਂ ਕਿਹਾ ਮੰਮੀ ਵਾਸਤੇ, ਇਹੋ ਜੀ ਮੈਂ ਮੰਮੀ ਨੂੰ ਆਪਣੇ ਕੋਲੋਂ ਦੇ ਦੂੰ।
ਤੇ ਚੱਲ
ਮੈਂ
ਤੇ ਚੱਲ ਕੋਈ ਨੀ, ਹੁਣ ਤੂੰ ਨਾ ਬੋਲੀ ਨਾ ਉਹਦੇ ਅੱਗੇ। ਸੂਟ ਜਿਹੜੀ ਮੰਨੀ ਆ ਨਾ, ਇਹ ਨਾ ਹੋਵੇ ਸਵੇਰੇ ਉਹ ਵੀ ਸਾਡੇ ਕੈਂਸਲ ਹੋ ਜਾਣ। ਸੂਟ ਲੈ ਲਈਏ ਪਹਿਲਾਂ ਭਾਟੀਏ ਕੋ ਜਾ ਕੇ, ਤੇ ਪਨੀਰ ਬੜਾ ਇੰਨਾ ਕੁ, ਕੋਈ ਗੱਲ ਨੀ, ਇਹ ਖਾ ਲੈਣਾ, ਅਸੀਂ ਮੂੰਗੀ ਮਸਰੀ ਖਾ ਲਾਂਗੇ। ਸੂਟ ਤੇ ਮਿਲਣਗੇ ਨਾ ਸਾਨੂੰ।
ਏਦਾਂ ਕਰਦੀ ਆ, ਏਦਾਂ ਕਰਦੀ ਆ, ਵਿੱਚ ਗੰਢੇ ਵੱਧ ਪਾ ਕੇ ਨਾ ਤੇ ਕੱਢ ਕੇ ਕੌਲੀ 'ਚ ਤੇ ਗੈਸ ਤੇ ਥੱਲੇ ਰੱਖ ਦਵਾਂਗੇ।
ਵੱਖਰਾ ਰੱਖ।
ਬਾਕੀ ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਕਹਾਂਗੇ, ਬਸ ਇਹੋ ਹੀ ਬਣਿਆ ਸੀ ਨਾ ਕਿ ਸੁੱਕ ਗਿਆ ਪਨੀਰ।
ਕੋਈ ਨੀ, ਆਪਾਂ ਮੂੰਗੀ ਮਸਰੀ ਵੀ ਖਾ ਲਾਂਗੇ, ਕੋਈ ਗੱਲ ਨੀ। ਸਾਨੂੰ ਵੱਢਦੀ ਨੀ ਮੂੰਗੀ ਮਸਰੀ।
ਸੂਟ ਮਿਲ ਜਾਣ।
ਸੂਟ ਮਿਲ ਜਾਣ ਬਸ।
ਬਣਾਓ ਚਲੋ ਫਿਰ ਪਨੀਰ। ਗੰਢੇ ਦੋ ਮੈਨੂੰ, ਕਿੱਥੇ ਆ ਗੰਢੇ?
ਇਹ ਥੱਲੇ ਮੈਂ ਕੱਟ ਲਾਂ।
ਕੱਢੀਏ। ਚਲੋ ਤੁਸੀਂ ਉਧਰੋਂ ਫੜੋ।
ਆਹ ਵੀ ਗੰਢੇ।
ਅਦਰਕ ਲਸਣ ਫੜੋ। ਮੈਂ ਦੀਦੀ, ਪਿਆਜ਼ ਫੜਾਓ, ਮੈਂ ਕੁਤਰਾਂ।
ਬੜੇ ਦੋ ਕਿ ਤਿੰਨ?
ਨਹੀਂ ਦੀਦੀ, ਵੱਧ ਪਾਓ ਪਿਆਜ਼, ਫੇਰ ਹੀ ਪਨੀਰ ਦੀ ਭੁਰਜੀ ਜ਼ਿਆਦਾ ਬਣਨੀ ਆ।
ਬੜੇ ਆ, ਉਹਨੇ ਫੇਰ ਕਹਿਣਾ ਵਾ ਕਿ ਗੰਢੇ ਕਰਤੇ ਸਾਰੇ।
ਮੰਮੀ ਨਾਲ ਸਲਾਹ ਕਰਦੀ ਆ, ਇੱਕ ਇੱਕ ਸੂਟ ਇਹਨਾਂ ਦੋਵਾਂ ਨੂੰ ਲਿਆ ਹੀ ਦਿੰਨੀ ਆ, ਠੰਡ ਆਉਣ ਡਈ ਆ। ਚਲ ਵੇਖਦੀ ਆ ਮੰਮੀ ਵੀ ਕੀ ਬੋਲਦੇ ਆ। ਮੰਮੀ।
ਹਾਂ।
ਮੇਰਾ ਇਰਾਦਾ ਜਿਹਾ ਬਣ ਡਿਆ ਵਾ ਵੀ ਇਹਨਾਂ ਨੂੰ ਸਿਆਲ ਤੇ ਆਉਣ ਡਿਆ ਹੁਣ, ਤੇ ਇੱਕ ਇੱਕ ਸੂਟ ਜਾ ਕੇ ਲਿਆ ਦਾਂ।
ਰਹਿਣ ਦੇ ਹਜੇ, ਹੁਣ ਤੇ ਗਰਮੀਆਂ ਵਾਲੇ ਸੂਟ ਬਣਾ ਕੇ ਦਿੱਤੇ, ਸੂਟ ਬਥੇਰੇ ਇਹਨਾਂ ਕੋਲ।
ਆਖਣ ਡੀਆਂ ਸੀ ਵੀ ਇੱਕ ਇੱਕ ਲੈ ਦੋ ਵੀ।
ਐਵੇਂ ਭੂਆ ਨਾ ਕਰਿਆ ਕਰ ਤੂੰ ਇਹਨਾਂ ਨੂੰ ਕਿਤੇ। ਸੂਟ ਬੜੇ ਇਹਨਾਂ ਕੋਲ, ਰਹਿਣ ਦੇ, ਸੂਟ ਨਹੀਂ ਬਣਾ ਕੇ ਦੇਣਾ ਕੋਈ ਵੀ।
ਮੈਂ ਤਾਂ ਆਖਿਆ ਚੱਲ ਇੱਕ ਇੱਕ ਲਿਆ ਦਿੰਨੀ ਆ, ਫੇਰ ਸਾਰਾ ਸਿਆਲ ਲੰਘ ਜਾਣਾ ਵਾ।
ਹਾਏ ਹਾਏ, ਕੋਈ ਪਿਸਕ ਨਹੀਂ ਨਿਕਲੀ ਉਦਣ ਦੀ। ਕਿੰਨੇ ਦਿਨ ਹੋ ਗਏ, ਅੱਗ ਤੇ ਮੈਂ ਚੰਗੀ ਲਾ ਕੇ ਆਈ ਸੀ ਉਧਰ, ਕੋਈ ਵਾਇਸ ਹੋਈ ਨਹੀਂ ਸੁਣੀ। ਮੇਰਾ ਇਰਾਦਾ ਕਰਨ ਡਿਆ ਇੱਕ ਵਾਰੀ ਹੋ ਕੇ ਆਉਣੀ ਆ, ਇਰਾਦਾ ਹੋ ਕੇ ਆਵਾਂ। ਸ਼ਰੀਕਾਂ ਦੀ ਲੜਦਿਆਂ ਦੀ ਆਵਾਜ਼ ਨਾ ਕੰਨੀਂ ਪਵੇ ਤੇ ਮਜ਼ਾ ਹੀ ਨਹੀਂ ਆਉਂਦਾ। ਮੇਰਾ ਦਿਲ ਤੇ ਕਾਉਂ ਮਾਉਂ ਕਰੀ ਜਾਂਦਾ ਵਾ। ਮੇਰਾ ਇਰਾਦਾ ਦੱਬੀ ਦੱਬੀ ਪੈਰੀਂ ਜਾਨੀ ਆ, ਹੇ ਵੇ ਲੈ ਕੇ ਆਉਣੀ ਇੱਕ ਵਾਰੀ। ਸਿਮਰਨ।
ਹਾਂਜੀ ਮੰਮੀ ਜੀ।
ਮੈਂ ਪੁੱਤ ਤਾਈ ਤੇਰੀ ਵੱਲ ਚੱਲੀ ਆ, ਤੇ ਘਰੋਂ ਬਾਹਰ ਨਹੀਂ ਹੋਣਾ ਚਾਹੀਦਾ ਤੇ ਬੂਹਾ ਨਹੀਂ ਖੁੱਲਾ ਰਹਿਣਾ ਚਾਹੀਦਾ, ਅੰਦਰੋਂ ਕੁੰਡੀ ਲਾ ਕੇ ਰੱਖਣੀ ਆ।
ਠੀਕ ਆ ਮੰਮੀ ਜੀ।
ਤੇ ਮੈਂ ਆਈ ਹੋ ਕੇ ਉਧਰੋਂ।
ਗੁਰਮੀਤ।
ਹਾਂਜੀ ਮੰਮੀ ਜੀ।
ਚਾਹ ਬਣਾ ਘੁੱਟ ਕੁ, ਅੱਜ ਠੰਡ ਬੜੀ ਆ, ਸਿਰ ਪੀੜ ਹੋਣ ਡਿਆ ਆ।
ਬਣਾ ਦਿੰਦੀ ਆ।
ਆ ਚੱਲ ਬਣਾ ਦੇ, ਸਵਾਦ ਦੀ ਬਣਾਵੀਂ, ਲੌਂਗ ਲਾਚੀਆਂ ਪਾ ਕੇ।
ਠੀਕ ਆ।
ਭੈਣ ਜੀ ਘਰੇ ਜੇ?
ਆ ਜਾ ਸੁਖਵਿੰਦਰ, ਘਰ ਹੀ ਆ। ਗੁਰਮੀਤ।
ਹਾਂਜੀ ਮੰਮੀ ਜੀ।
ਵੇਖਾਂ ਬਾਹਰ ਤੇਰੀ ਚਾਚੀ ਆਈ ਆ।
ਵੇਖ ਲਈ ਜੇ।
ਉਧਰੋਂ ਤਕਾਲਾਂ ਪਈਆਂ। ਇਹ ਬੁੱਢੀ ਨੂੰ ਨੀ ਇਮਾਨਦਾਰੀ ਘਰ। ਇਹ ਜਿੰਨਾ ਚਿਰ ਚਾਰ ਘਰਾਂ ਦੀ ਸੂਹ ਨਾ ਲੈ ਲਵੇ, ਓਨਾ ਚਿਰ ਨੀ ਇਹਨੂੰ ਰੋਟੀ ਹਜਮ ਹੁੰਦੀ। ਪਤਾ ਨੀ ਰੋਟੀ ਕਿਸ ਤਰ੍ਹਾਂ ਪਚਾਉਂਦੀ ਆ ਕਿਤੇ। ਚੱਲ ਚੰਗਾ, ਆ ਜੇ ਤੇ ਇੱਥੇ ਬਹਿ ਜੂਗੀ ਆਣ ਕੇ।
ਆ ਚਾਚੀ ਜੀ।
ਆ ਤੇ ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ।
ਕੁੜੇ ਸ਼ਾਮਾਂ ਪਈਆਂ, ਗੁਰਦੁਆਰੇ ਨੀ ਗਈਆਂ? ਬਾਬਾ ਬੋਲਣ ਡਿਆ।
ਟਾਈਮ ਹੀ ਨਹੀਂ ਲੱਗਾ ਚਾਚੀ, ਕੰਮ ਡੇ ਕਰਨ ਰਸੋਈ ਦੇ ਵਿੱਚ ਤੇ ਤਾਂ ਕਰਕੇ ਜਾਇਆ ਨਹੀਂ ਗਿਆ। ਕੀ ਕਰਦੇ?
ਕੁਛ ਨੀ ਕਰਨਾ।
ਦੀਦੀ ਹੁਣੀ ਕਰਦੇ ਆ?
ਹਾਂ ਭੈਣ ਜੀ, ਬੈਠੇ ਜੇ?
ਹਾਂ ਸੁਖਵਿੰਦਰ, ਆ ਜਾ, ਬੈਠੀ ਆ। ਹਾਂ, ਕੀ ਕਰਦੀ ਆਈ ਆ?
ਕੁਛ ਨੀ ਕਰਨਾ ਕੀ, ਬਸ ਏਦਾਂ ਹੀ ਫਿਰਦੀ ਤੁਰਦੀ ਇੱਧਰ ਨੂੰ। ਹੋਰ ਤੁਸੀਂ ਦੱਸੋ ਭੈਣ ਜੀ, ਕੀ ਕਰਦੇ ਜੇ?
ਕਰਨਾ ਕੀ ਆ, ਕਦੇ ਅੰਦਰ ਬਹਿ ਗਏ, ਕਦੇ ਬਾਹਰ ਬਹਿ ਗਏ, ਹੋਰ ਮੈਂ ਕੀ ਕਰਨਾ ਕਿਤੇ। ਸੁਖਵਿੰਦਰ, ਤੂੰ ਸੁਣਾ, ਕੀ ਕਰਦੀ ਆਈ ਆ?
ਕੁਛ ਨੀ ਕਰਨਾ ਕੀ, ਬਸ ਵਿਹਲੇ। ਮੈਂ ਕਿਹਾ ਚੱਲ ਇੱਧਰੋਂ ਹੋ ਆਉਂਦੀ ਘੜੀ।
ਤੇ ਹੋਰ ਨੌਵਾਂ ਕੀ ਕਰਦੀਆਂ ਏ?
ਨੌਵਾਂ ਕੁਛ ਨੀ, ਰੋਟੀ ਪਾਣੀ ਡਈਆਂ ਜੇ ਕਰਨ।
ਤੇ ਉਹਨਾਂ ਨਾਲ ਲੈ ਆਉਣਾ ਸੀਗਾ।
ਨਾ ਭੈਣ ਜੀ, ਉਹ ਤੇ ਕਿਤੇ ਆ ਕੇ ਰਾਜੀ ਨੀ ਗੀਆਂ। ਤੁਹਾਨੂੰ ਪਤਾ ਉਹ ਨੀ ਘਰੋਂ ਬਾਹਰ ਨਿਕਲਦੀਆਂ।
ਚੱਲ ਨਹੀਂ, ਚੱਲ ਲੈ ਆਇਆ ਕਰ, ਬਾਹਰ ਨੌਵਾਂ ਧੀਆਂ ਨਿਕਲਣ, ਫਿਰ ਪਤਾ ਲੱਗੇ ਇੱਕ ਦੂਜੇ ਦਾ ਕੋਈ ਹੈਗਾ ਕਿ ਨਹੀਂ ਹੈਗਾ।
ਹੈ ਤੇ ਸਹੀ ਵੀ, ਤੁਹਾਨੂੰ ਪਤਾ ਨੌਵਾਂ ਮੁੜ ਕੇ ਬਾਹਰ ਜ਼ਿਆਦਾ ਵੀ ਆਉਣ ਲੱਗ ਪੈਣ ਤੇ ਕੰਮ ਖਰਾਬ ਹੋ ਜਾਂਦਾ, ਫਿਰ ਆਖਦੇ ਤੁਰੇ ਰਹੀਏ। ਇਹ ਕਰਕੇ ਆਖੀਦਾ ਘਰੇ ਹੀ ਚੰਗੀਆਂ ਵਾ ਉਹ।
ਹਾਏ, ਆ ਚਾਚੀ ਕਿੰਨੀ ਚਲਾਕ ਵਾ। ਮੈਨੂੰ ਕਹਿੰਦੀ ਮੈਂ ਤੇ ਆਪਣੀ ਨੂੰਹ ਖਾਣ ਪੀਣ ਘੱਲੀ ਆ ਸ਼ਹਿਰ, ਹੈਂ। ਇੱਥੇ ਕਹਿੰਦੀ ਮੰਮੀ ਚੁਗਲਾਂ ਦੇਂਦੀ ਆ। ਮੇਰੀਆਂ ਨੂੰਹਾਂ ਤੇ ਘਰੇ ਬਾਹਰ ਪੈਰ ਪਾ ਕੇ ਨਹੀਂ ਰਾਜੀ, ਹੈਂ। ਕਿੱਡੀ ਚਲਾਕ ਈ ਓ। ਲੜਾਈ ਪਾਉਣ ਆਉਂਦੀ ਆ। ਨਨਾਣ ਮੇਰੀ ਸਹੀ ਗੱਲ ਕਹਿੰਦੀ ਆ, ਲੋਕੀ ਤੇ ਘਰ ਵੇਖ ਕੇ ਖੁਸ਼ ਰਾਜੀ ਨਹੀਂ ਆ। ਸਹੀ ਗੱਲ ਆ, ਅਸੀਂ ਆ ਜਿਹੜੀਆਂ ਇਹਦਾ ਕਹਿਣਾ ਨਹੀਂ ਮੰਨਦੀਆਂ। ਕਿੱਦਾਂ ਮੰਮੀ ਨੂੰ ਆਪਣੀ ਨੂੰਹ ਆਪਣੀ ਦਾ ਮਸਕਾ ਤੇ ਲਾਉਣ। ਦਿੰਦੀ ਤੈਨੂੰ ਚਾਹ ਮੈਂ ਚੱਜ ਨਾਲ। ਮੈਂ ਦੀਦੀ ਨੂੰ ਕਹਿ ਕੇ ਚਾਹ ਨਾ ਬਣਾਈ, ਜੇ ਬਣਾਉਣੀ ਤਾਂ ਮਿੱਠਾ ਸੋਡਾ ਪਾ ਕੇ ਦੇਈਂ। ਤੇ ਘਰ ਘਰ ਚ ਪਾਉਂਦੀ ਲੜਾਈਆਂ। ਰਾਤ ਦਾ ਵੇਲਾ ਹੋਣ ਡਿਆ, ਆਣ ਟਪਕੀ ਉੱਤੇ।
ਭੈਣ ਜੀ, ਕਵਲ ਨਹੀਂ ਦੀਦੀ, ਕਵਲ ਕਿੱਥੇ ਗਈ ਆ?
ਕਵਲ ਦੀ ਨਾ ਸਕੂਲ ਦੀਆਂ ਮੀਟਿੰਗਾਂ ਚੱਲਣ ਡਈਆਂ ਆ ਤੇ ਗਈ ਆ ਮੀਟਿੰਗ ਤੇ।
ਗੁੱਸਾ ਨਾ ਕਰਿਓ ਮੇਰਾ, ਪਰ ਤੁਹਾਨੂੰ ਪਤਾ ਸਮਾਂ ਕਿੱਦਾਂ ਦਾ ਅੱਜ ਕੱਲ੍ਹ, ਧੀਆਂ ਨੂੰ ਨੇਰੇ ਕੱਢਣ ਦਾ ਸਮਾਂ ਨਹੀਂ ਹੈਗਾ ਬਾਹਰ।
ਨਹੀਂ, ਕੋਈ ਗੱਲ ਨਹੀਂ, ਉਹ ਇਹੋ ਜਿਹੀ ਨਹੀਂ ਕੁੜੀ, ਬੜੀ ਦਲੇਰ ਕੁੜੀ ਆ।
ਉਹ ਤੇ ਮੈਂ ਤੁਹਾਡੀ ਗੱਲ ਮੰਨਦੀ ਆ, ਉਹ ਤੇ ਦਲੇਰ ਵਾ, ਪਰ ਸਮੇਂ ਵੱਲ ਵੀ ਵੇਖੋ ਨਾ, ਸਮਾਂ ਕਿੱਦਾਂ ਦਾ ਚੱਲਣ ਡਿਆ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਉਹ ਟਾਈਮ ਨਾਲ ਆ ਜਾਂਦੀ ਹੁੰਦੀ, ਉਹ ਮੀਟਿੰਗਾਂ ਕਰਕੇ ਜਰਾ ਕੁ ਨੂੰ ਹੋ ਗਿਆ ਕੁਵੇਲਾ, ਨਹੀਂ ਤਾਂ ਇਸ ਵਕਤ ਹੀ ਆ ਜਾਂਦੀ ਹੁੰਦੀ ਸਕੂਲੋਂ।
ਸੋਹਣੀ ਨਹੀਂ ਦਿਖਣ ਡਈ ਕਿਤੇ।